ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦਰਸ਼ਕਾਂ ਦਾ ਸਵਾਗਤ ਹੈ ਜੀ। ਤੁਸੀਂ ਦੇਖ ਰਹੇ ਹੋ DD News Punjab. ਲੋਕ ਇਨਸਾਫ ਮੰਚ ਫਿਲੌਰ ਵੱਲੋਂ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਰਲ ਕੇ ਇੱਕ ਰੋਸ ਮਾਰਚ ਕੀਤਾ ਗਿਆ। ਇਸ ਰੋਸ ਮਾਰਚ ਦਾ ਕਾਰਨ ਸੀ ਕਿ ਤਹਿਸੀਲਦਾਰ ਫਿਲੌਰ ਵੱਲੋਂ ਲੰਬੜਦਾਰ ਕੁਲਦੀਪ ਸਿੰਘ ਬ੍ਰਹਮਪੁਰੀ ਫਿਲੌਰ ਦੇ ਖਿਲਾਫ ਇੱਕ ਪਰਚਾ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਬੰਧਕ ਬਣਾ ਕੇ ਤਹਿਸੀਲਦਾਰ ਤੋਂ ਧੱਕੇ ਨਾਲ ਰਜਿਸਟਰੀ ਕਰਵਾਈ ਗਈ, ਜਿਸ ਦੇ ਰੋਸ ਵਜੋਂ ਲੋਕ ਇਨਸਾਫ ਮੰਚ ਅਤੇ ਵੱਖ-ਵੱਖ ਜਥੇਬੰਦੀਆਂ ਨੇ ਕੁਲਦੀਪ ਸਿੰਘ ਦੇ ਪੱਖ ਦੇ ਵਿੱਚ ਸ਼ਹਿਰ ਫਿਲੌਰ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਅਤੇ ਸਾਰੇ ਸ਼ਹਿਰ ਦੇ ਵਿੱਚੋਂ ਗੇੜੀ ਦੇਣ ਤੋਂ ਬਾਅਦ ਕੋਰਟ ਕੰਪਲੈਕਸ ਦੇ ਵਿੱਚ ਤਹਿਸੀਲਦਾਰ ਦਫ਼ਤਰ ਦੇ ਅੱਗੇ ਇਹ ਧਰਨਾ ਜਿਹੜਾ ਸਮਾਪਤ ਕੀਤਾ ਗਿਆ ਅਤੇ ਤਹਿਸੀਲਦਾਰ ਦਾ ਪੁਤਲਾ ਫੂਕਿਆ ਗਿਆ। ਕੀ ਕਹਿਣਾ ਹੈ ਜਰਨੈਲ ਫਿਲੌਰ ਦਾ ਅਤੇ ਤਹਿਸੀਲਦਾਰ ਫਿਲੌਰ ਦਾ, ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ। ਰਿਪੋਰਟਰ ਕੁਲਦੀਪ ਸਿੰਘ ਥਲਾ ਦੀ DD News Punjab ਲਈ ਸ਼ਹਿਰ ਫਿਲੌਰ ਤੋਂ ਖਾਸ ਰਿਪੋਰਟ।
ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕ ਇਨਸਾਫ ਮੰਚ ਵੱਲੋਂ ਤੇ ਵੱਖ-ਵੱਖ ਜਿਹੜੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਆ, ਅੰਬੇਦਕਰ ਸਭਾਵਾਂ ਆ, ਉਹਨਾਂ ਨੇ ਇਕੱਠੇ ਹੋ ਕੇ ਅੰਬੇਦਕਰ ਚੌਂਕ ਦੇ ਵਿੱਚ ਇਕੱਠੇ ਹੋ ਕੇ ਉਹਨੇ ਰੋਸ ਮਾਰਚ ਕੀਤਾ ਸ਼ਹਿਰ ਦੇ ਵਿੱਚ ਵੀ ਜਿਹੜਾ ਇੱਥੇ ਦਾ ਤਹਿਸੀਲਦਾਰ ਫਿਲੌਰ ਆ, ਭ੍ਰਿਸ਼ਟ ਆ, ਉਹ ਸਰੇਆਮ ਲੋਕਾਂ ਨੂੰ ਲੁੱਟ ਰਿਹਾ ਤੇ ਜਿਹੜਾ ਝੂਠੇ ਪਰਚੇ ਪਿਛਲੇ ਸਮੇਂ ਪਾਏ ਆ, ਉਹਨਾਂ ਨੂੰ ਰੱਦ ਕਰਾਉਣ ਦੇ ਲਈ ਇਹ ਜਿਹੜਾ ਰੋਸ ਮਾਰਚ ਕੀਤਾ ਗਿਆ। ਉਸ ਤੋਂ ਬਾਅਦ ਤਹਿਸੀਲ ਦੇ ਵਿੱਚ ਆ ਕੇ ਬੁਲਾਰਿਆਂ ਨੇ ਆਪਣੀ ਗੱਲ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਦਾ ਵੀ ਐਲਾਨ ਆ, ਉਹ ਵੀ ਮਾਰਚ ਦੇ ਵਿੱਚ ਕੀਤਾ ਜਾਊਗਾ। ਉਹਦਾ ਪੁਤਲਾ ਵੀ ਫੂਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਜਿਹੜਾ ਇੱਥੇ ਦਾ ਪ੍ਰਸ਼ਾਸਨ ਆ, ਉਹਨੂੰ ਵੀ ਚੇਤਾਵਨੀ ਦਿੱਤੀ ਆ, ਜੇ ਮਾਰਚ ਤੱਕ, ਮਾਰਚ ਦੇ ਪਹਿਲੇ ਹਫ਼ਤੇ ਤੱਕ ਇਹ ਪਰਚੇ ਰੱਦ ਨਾ ਹੋਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਅਸੀਂ ਅੰਦੋਲਨ ਕਰਾਂਗੇ, ਜਿਹਦਾ ਖਮਿਆਜਾ ਇੱਥੇ ਦੇ ਤਹਿਸੀਲਦਾਰ ਨੂੰ, ਇੱਥੇ ਦੇ ਐਸਡੀਐਮ ਨੂੰ, ਇੱਥੇ ਦੇ ਪ੍ਰਸ਼ਾਸਨ ਨੂੰ ਭੁਗਤਣਾ ਪਊਗਾ। ਇਸ ਕਰਕੇ ਅੱਜ ਅਸੀਂ ਉਹਦਾ ਪੁਤਲਾ ਫੂਕ ਕੇ ਹਟੇ ਹਾਂ।
ਇਹਦੇ ਸਬੰਧ ਵਿੱਚ ਅਸੀਂ, ਇਹ ਕਿਹੜੀ ਤਰੀਕ ਨੂੰ ਹੋਇਆ ਸੀ? 10 ਤਰੀਕ ਨੂੰ ਇਹ ਕੋਈ ਬੰਦੇ, ਕੁਲਦੀਪ ਨੰਬਰਦਾਰ ਤੇ ਇੱਕ ਹੋਰ ਇਹਨਾਂ ਦੇ ਨਾਲ ਕੁਝ ਹੋਰ ਬੰਦੇ, ਅਣਪਛਾਤੇ ਵਿਅਕਤੀ ਤਹਿਸੀਲ 'ਚ ਆਏ ਸੀ। ਉਸ ਦਿਨ ਮੈਂ ਤਹਿਸੀਲ 'ਚ ਨਹੀਂ ਸੀ, ਮੈਂ ਹਾਈ ਕੋਰਟ ਸੀ। ਮੇਰੇ ਮੈਡਮ ਜਿਹੜੇ ਨਾਇਬ ਤਹਿਸੀਲਦਾਰ ਨੇ, ਇਹਨਾਂ ਨਾਲ ਬਦਸਲੂਕੀ ਕਰਕੇ ਜ਼ਬਰਦਸਤੀ ਇਹਨਾਂ ਕੋਲ ਡਾਕੂਮੈਂਟ ਰਜਿਸਟਰ ਕਰਵਾਏ ਸੀ ਇਹਨਾਂ ਨੇ ਤੇ ਜ਼ਬਰਦਸਤੀ ਗਵਾਹੀਆਂ ਪਾਈਆਂ ਸੀ, ਸਪੈਸ਼ਲੀ ਕੁਲਦੀਪ ਨੰਬਰਦਾਰ। ਗੱਡੇ ਪਿੰਡ ਦੇ ਰਜਿਸਟਰੀਆਂ ਸੀ ਤੇ ਇਹਨਾਂ ਨੇ ਧੱਕੇ ਨਾਲ ਬੰਦਿਆਂ ਦਾ ਨਾਂ ਕੱਟ ਕੇ ਆਪਣੀਆਂ ਗਵਾਹੀਆਂ ਜਬਰਨ ਰਜਿਸਟਰ ਕੱਟ ਕੇ ਆਪਣਾ ਨਾਂ ਲਿਖ ਕੇ ਤੇ ਮੈਡਮ ਤੋਂ ਰਜਿਸਟਰੀਆਂ ਕਰਵਾਈਆਂ ਸੀ। ਤੇ ਉਹਦੇ ਸਬੰਧ ਵਿੱਚ ਮੈਡਮ ਨੇ ਫਿਰ ਜਿੱਦਣ ਅਗਲੇ ਦਿਨ ਮੈਂ ਆਇਆ ਇੱਥੇ, ਮੇਰੇ ਧਿਆਨ 'ਚ ਲਿਆਂਦਾ, ਮੈਨੂੰ ਰਿਟਨ 'ਚ ਪੁੱਟ ਅਪ ਕੀਤਾ ਸੀ ਕਿ ਮੇਰੇ ਨਾਲ ਇੱਦਾਂ ਬਦਸਲੂਕੀ ਹੋਈ ਹੈ, ਜ਼ਬਰਦਸਤੀ ਮੇਰੇ ਕੋਲ ਡਾਕੂਮੈਂਟ ਰਜਿਸਟਰ ਕਰਾਏ ਗਏ, ਜਦ ਕਿ ਇਹਨਾਂ ਨੇ ਕਿਹਾ ਵੀ ਸੀ ਕਿ ਕਾਗਜ਼ ਪੂਰੇ ਨਹੀਂ ਹੈਗੇ। ਫਿਰ ਵੀ ਕੁਝ ਬੰਦੇ ਭੀੜ ਦਾ ਪੰਜ ਸੱਤ ਬੰਦੇ ਇਕੱਠੇ ਹੋ ਕੇ ਆਏ, ਇਹਨਾਂ ਨੇ ਧੱਕੇ ਦੇ ਨਾਲ ਉਹ ਰਜਿਸਟਰੀਆਂ ਕਰਵਾਈਆਂ ਤੇ ਅਸੀਂ ਇਹਦੇ ਬਾਰੇ ਰਿਟਨ ਦੇ ਅੰਦਰ ਅਸੀਂ ਭੇਜਿਆ ਸੀ ਆਪਣੇ ਐਸਡੀਐਮ ਸਾਹਿਬ ਨੂੰ ਤੇ ਅਸੀਂ ਬਤੌਰ ਆਪਣੀ ਯੂਨੀਅਨ ਦੇ ਰਾਹੀਂ ਮੰਗ ਕੀਤੀ ਸੀ ਕਿ ਭਈ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਉਹਦੇ ਮੁਤੱਲਕ ਡੀਐਸਪੀ ਫਿਲੌਰ ਵੱਲੋਂ ਇਹਨਾਂ ਤੇ ਪਰਚੇ ਰਜਿਸਟਰ ਕੀਤੇ ਗਏ ਸੀ। ਐਸਐਚਓ ਸਾਹਿਬ ਨੇ ਕਾਰਵਾਈ ਕਰਕੇ ਜਿਨ੍ਹਾਂ ਚੋਂ ਸਾਡੇ ਜੋ ਧਿਆਨ ਚ ਆਇਆ, ਇੱਕ ਬੰਦਾ ਅਰੈਸਟ ਕਰ ਲਿਆ, ਇੱਕ ਬੰਦਾ ਅਜੇ ਫਰਾਰ ਹੈ, ਕੁਲਦੀਪ ਸਿੰਘ। ਇਹ ਸਾਡਾ ਨੰਬਰਦਾਰ ਵੀ ਹੈ। ਜਦੋਂ ਇਹਨੇ ਹਰਕਤ ਕੀਤੀ ਸੀ, ਉਸ ਤੋਂ ਬਾਅਦ ਤੁਰੰਤ ਹੀ ਡੀਸੀ ਸਾਹਿਬ ਨੇ ਇਹਨੂੰ ਸਸਪੈਂਡ ਕਰ ਦਿੱਤਾ ਹੈ ਇਸ ਨੰਬਰਦਾਰ ਨੂੰ, ਤੇ ਇਹਦੀ ਡਿਸਮਿਸਲ ਵਾਸਤੇ ਅਸੀਂ ਮੂਵ ਕਰ ਰਹੇ ਹਾਂ ਕਿ ਵੀ ਇਹ ਅਨਬਿਕਮਿੰਗ ਹੈ ਆਫ ਅ ਨੰਬਰਦਾਰ, ਤੇ ਇਹਦਾ ਸਗੋਂ ਕੰਮ ਸੀ ਦੂਜਿਆਂ ਨੂੰ ਰੋਕਣਾ, ਜਦਕਿ ਇਹਨੇ ਸ਼ਮੂਲੀਅਤ ਦਿੱਤੀ ਹੈ ਸਾਰੇ ਪ੍ਰੋਸੈਸ ਨੂੰ। ਤੇ ਹੁਣ ਵੀ ਇਹ ਫਰਾਰ ਹੈ ਤੇ ਇਹ ਜਿਹੜੀ ਮੰਗ ਹੈ ਇਹਨਾਂ ਦੀ, I think ਇਹ ਇੱਕ ਗੈਰ ਕਾਨੂੰਨੀ ਮੰਗ ਹੈ, because ਪਰਚਾ ਰਜਿਸਟਰ ਹੋ ਚੁੱਕਾ ਹੈ। ਹੁਣ ਜੋ ਵੀ ਕੋਰਟਸ ਆਪਣਾ ਦੇਖਣਗੇ, ਹਨਾ।
ਸਰ, ਇੱਕ ਹੋਰ ਇਹਨਾਂ ਵੱਲੋਂ ਤੁਹਾਡੇ ਤੇ ਕਲੇਮ ਲਾਇਆ ਗਿਆ ਵੀ ਤੁਸੀਂ ਰਿਸ਼ਵਤਖੋਰੀ ਦੇ ਵਿੱਚ ਬਹੁਤ ਜ਼ਿਆਦਾ ਇਨਵੋਲਵ ਹੈ, ਰਿਸ਼ਵਤਖੋਰੀ ਦਾ ਬਹੁਤ ਤੁਹਾਡੇ ਤੇ ਇਲਜ਼ਾਮ ਲੱਗਿਆ ਗਿਆ। ਕਿੰਨੇ ਕੁ ਇਹਦੇ ਵਿੱਚ ਸੱਚਾਈ ਹੈ?
ਉਹ ਇਲਜ਼ਾਮ ਹੈ ਜੀ। ਮੈਂ ਇੱਥੇ ਮੇਰੇ ਵੱਲੋਂ ਆਲਰੇਡੀ ਇਹਦੇ ਬਾਰੇ ਬਾਈਟ ਕਲੀਅਰ ਕੱਟ ਦਿੱਤੀ ਜਾ ਚੁੱਕੀ ਹੈ ਕਿ ਬਈ ਜੇ ਕੋਈ ਵੀ ਕਿਸੇ ਕੋਲ ਕੰਪਲੇਂਟ ਹੈਗੀ ਹੈ, ਕੋਈ ਵੀ ਅਗਰੀਵਡ ਸੀ, ਉਹਦਾ ਇੱਕ ਪ੍ਰੋਸੈਸ ਹੈ ਸਾਡੇ ਪ੍ਰਸ਼ਾਸਨ ਦੇ ਅੰਦਰ ਕਿ ਤੁਸੀਂ ਸਭ ਧਿਆਨ ਚ ਲਿਆਉਣਾ। ਜੇ ਮੈਂ ਇੱਥੇ ਬੈਠਾ, ਮੇਰੇ ਤੋਂ ਉੱਤੇ ਐਸਡੀਐਮ ਸਾਹਿਬ ਨੇ, ਮੇਰੇ ਤੋਂ ਉੱਤੇ ਡੀਸੀ ਸਾਹਿਬ ਨੇ, ਪਰ ਇਹ ਕੋਈ ਤਰੀਕਾ ਨਹੀਂ ਹੈਗਾ ਕਿ ਤੁਸੀਂ ਆ ਕੇ ਮੇਰੇ ਸਬਆਰਡੀਨੇਟ ਅਫਸਰ ਨੂੰ ਤੁਸੀਂ ਆ ਕੇ ਬਦਤਮੀਜ਼ੀ ਕਰਕੇ ਧੱਕੇ ਨਾਲ ਕੋਈ ਡਾਕੂਮੈਂਟ ਰਜਿਸਟਰ ਕਰਾ ਦਿਓ, ਉਸ ਤੋਂ ਬਾਅਦ ਤੁਸੀਂ ਸਾਡੇ ਤੇ ਐਲੀਗੇਸ਼ਨਸ ਲਾਓ। We will not stand for it.
Sir, ਜਿਹੜਾ ਵੱਲੋਂ ਧਰਨਾ ਦਿੱਤਾ ਗਿਆ ਤੁਹਾਡਾ ਇੱਥੇ, ਮਤਲਬ ਤਹਿਸੀਲ ਦੇ ਬਿਲਕੁਲ ਸਾਹਮਣੇ ਧਰਨਾ ਦਿੱਤਾ ਗਿਆ, ਪੁਤਲਾ ਵੀ ਫੂਕਿਆ ਗਿਆ। ਉਹਨਾਂ ਵੱਲੋਂ ਇੱਕ ਤੁਹਾਨੂੰ ਕਿਹਾ ਗਿਆ ਵੀ ਜੇਕਰ ਤੁਸੀਂ ਮਾਰਚ ਦੇ ਵਿੱਚ ਪਰਚਾ ਨਹੀਂ ਰੱਦ ਕਰਵਾਉਂਦੇ ਤਾਂ ਇਹ ਜਿਹੜਾ ਸੰਘਰਸ਼ ਆ ਹੋਰ ਵੀ ਗਾਹਾਂ ਵਧੂਗਾ ਤੇ ਲੰਬਾ ਹੋਊਗਾ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਰਚਾ ਮੈਂ ਰੱਦ ਹੀ ਨਹੀਂ ਕਰਵਾ ਸਕਦਾ। ਪਰਚਾ ਕੋਰਟਸ ਨੇ ਦੇਖਣਾ, ਤੁਹਾਨੂੰ ਪਤਾ ਹੀ ਹੈ। ਉਹ ਤੇ matter of it is in the courts now. ਉਹਦਾ due process of law follow ਹੋਏਗਾ। ਐਦਾਂ ਧਰਨਾ ਲਾ ਕੇ ਤੇ ਪਰਚੇ ਰੱਦ ਨਹੀਂ ਹੁੰਦੇ।
ਤੇ ਤੁਸੀਂ ਇਹਨਾਂ ਧਰਨਾਕਾਰੀਆਂ ਨੂੰ ਕੋਈ ਆਪਣਾ ਸੁਨੇਹਾ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਅਸੀਂ ਬੜਾ ਕਲੀਅਰ ਕੱਟ, ਮੈਂ ਪੂਰੇ ਫਿਲੌਰ ਵਾਸੀਆਂ ਨੂੰ, ਦੇਖੋ, ਧਰਨਾ ਲਾਣਾ ਹਰ ਇੱਕ ਦਾ ਸੰਵਿਧਾਨਿਕ ਰਾਈਟ ਹੈ। ਅਸੀਂ ਨਹੀਂ ਕਹਿੰਦੇ ਕਿ ਬਈ ਹਨਾ ਕੋਈ ਧਰਨਾ ਨਾ ਲਾਵੇ, ਕੋਈ ਵੈਲਿਡ ਚੀਜ਼ ਹੈਗੀ ਆ, ਤੁਸੀਂ ਲਾਓ, ਸਾਡੇ ਧਿਆਨ ਚ ਲਿਆਓ। ਅਸੀਂ ਪੂਰੇ ਮੈਂ ਫਿਲੌਰ ਵਾਸੀਆਂ ਨੂੰ ਮੈਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਸੰਦੇਸ਼ ਦੇਣਾ ਚਾਹੁੰਦਾ, ਕਿਸੇ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਠੀਕ ਹੈ ਜੀ, ਅਸੀਂ ਹੁਣ ਇੱਥੇ ਤਹਿਸੀਲ ਦੇ ਅੰਦਰ ਬੜੀ ਸਖਤੀ ਦੇ ਨਾਲ ਸਾਰਿਆਂ ਨੂੰ ਸਖਤ ਆਦੇਸ਼ ਦਿੱਤੇ ਹੋਏ ਨੇ। ਕੋਈ ਵੀ ਚੀਜ਼ ਸਪੈਸ਼ਲੀ ਜੋ ਸਾਡੇ ਧਿਆਨ ਚ ਲਿਆਂਦਾ ਜਾ ਰਿਹਾ ਹੈ ਕਿ ਬਿਨਾਂ ਰਸੀਦ ਤੋਂ ਕੋਈ ਵੀ ਬੰਦਾ ਇੱਥੇ ਕਿਸੇ ਨੂੰ ਕੋਈ ਪੈਸਾ ਨਹੀਂ ਦੇਗਾ। That includes your typist, ਸਾਡੇ ਡੀਡ ਰਾਈਟਰਸ, ਹੋਰ ਜਿੰਨੇ ਵੀ ਇੱਥੇ ਬੰਦੇ ਬੈਠੇ ਨੇ ਸਾਰੇ ਏਜੰਟਸ ਵਗੈਰਾ। ਰਸੀਦ ਤੁਸੀਂ ਇਕੱਲੀ ਇਕੱਲੀ ਚੀਜ਼ ਦੀ ਲੈਣੀ ਹੈ ਤੇ ਇਸ ਚੀਜ਼ ਨੂੰ ਹੁਣ ਅਸੀਂ ਪਰਸਨਲੀ ਮੋਨੀਟਰ ਕਰ ਰਹੇ ਹਾਂ ਤੇ ਕਿਸੇ ਦੀ ਵੀ ਕੰਪਲੇਂਟ ਟਾਈਪਿਸਟ ਦੀ, ਇਹਦੇ ਆਪਣਾ ਡੀਡ ਰਾਈਟਰਸ ਦੀ ਜਾਂ ਹੋਰ ਵੀ ਜਿਹੜੇ ਤਹਿਸੀਲ 'ਚ ਸਾਡੇ ਭੈਣ ਭਾਈ ਬੈਠੇ ਨੇ, ਅਸੀਂ ਉਹ ਚੀਜ਼ ਜੇ ਸਾਡੇ ਨਾਮ ਤੇ ਕੁਝ ਵੀ ਕੋਈ ਬਾਹਰ ਕਰਦਾ ਹੈ, ਅਸੀਂ ਉਹ ਚੀਜ਼ ਟੋਲਰੇਟ ਨਹੀਂ ਕਰਾਂਗੇ।
Okay sir, thank you.